ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਕਮਲਪ੍ਰੀਤ ਕੌਰ, ਪ੍ਰਿੰਸੀਪਲ, ਮਾਤਾ ਸਾਹਿਬ ਕੌਰ ਗਰਲਜ਼ ਕਾਲਜ। ਅੱਜ ਸਾਡੇ ਕਾਲਜ ਦੇ ਵਿੱਚ ਸਾਕਤਾ ਸ਼ਕਤੀ ਕਮਾਂਡ ਦੇ ਬਲੈਕ ਚਾਰਜਰ ਬ੍ਰਿਗੇਡ ਨੇ ਏਮਜ਼ ਬਠਿੰਡਾ ਦੇ ਸਹਿਯੋਗ ਨਾਲ ਮੈਡੀਕਲ ਕੈਂਪ ਕਰਵਾਇਆ, ਜਿਹੜਾ ਕਿ ਐਕਸ ਸਰਵਿਸਮੈਨਸ ਦੇ ਲਈ, ਵੀਰ ਨਾਰੀਆਂ ਲਈ, ਵੀਰ ਮਾਤਾਵਾਂ ਦੇ ਲਈ ਡੋਰ ਟੂ ਸਟੈਪ ਸਹੂਲਤ ਦਿੱਤੀ ਗਈ ਹੈ। ਇਹਦੇ ਵਿੱਚ ਬਹੁਤ ਸਾਰੇ ਡਾਕਟਰ ਏਮਜ਼ ਦੇ ਉੱਤੋਂ ਆਏ ਨੇ, specially dermatologist, surgical, E N T, dentist ਤੇ ਇਸੇ ਤਰ੍ਹਾਂ ਜਿਹੜੇ ਅੱਖਾਂ ਦੇ ਡਾਕਟਰ ਮਾਹਰ ਨੇ, ਉਹ ਇੱਥੇ ਅੱਜ ਕੈਂਪ ਦੇ ਵਿੱਚ ਵਨ ਡੇ ਕੈਂਪ ਕਰ ਰਹੇ ਨੇ। ਮੈਂ ਬਹੁਤ ਹੀ ਧੰਨਵਾਦ ਕਰਦੀ ਹਾਂ ਸਾਡੇ ਕਮਾਂਡਰ ਸਾਹਿਬ ਦਾ, ਸਾਡੇ ਏ ਐਮ ਐਸ ਵਾਲਿਆਂ ਦਾ, ਕਿ ਉਹਨਾਂ ਨੇ ਇਹ ਫੈਸਿਲਿਟੀ ਜਿਹੜੀ ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਦੇ ਕੈਂਪਸ ਦੇ ਵਿੱਚ ਸਾਡੇ ਐਕਸ ਸਰਵਿਸਮੈਨਸ ਨੂੰ ਪ੍ਰੋਵਾਈਡ ਕਰਵਾਈ ਹੈ। ਸਾਰੇ ਇਲਾਕੇ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੁੰਦਾ ਹੈ। ਹਰ ਸਾਲ ਦੀ ਤਰ੍ਹਾਂ ਅ, ਇਸ ਵਾਰੀ ਵੀ ਵੱਖਰੇ ਵੱਖਰੇ ਪਿੰਡਾਂ ਤੋਂ, ਸ਼ਹਿਰ ਸ਼ਹਿਰਾਂ ਤੋਂ, ਮਾਨਸਾ ਤੱਕ ਤੋਂ ਲੋਕ ਨੇ ਜਿਹੜੇ ਉਹ ਇੱਥੇ ਆਪਣੀ ਫੈਸਿਲਿਟੀ ਲੈਣ ਆਏ ਨੇ। ਅ, ਦੂਜਾ ਮੈਂ ਧੰਨਵਾਦ ਕਰਨਾ ਚਾਹਾਂਗੀ ਸਾਡੇ ਬਲਾਕ ਤਲਵੰਡੀ ਸਾਬੋ ਦੇ ਐਕਸ ਸਰਵਿਸਮੈਨ ਯੂਨੀਅਨ ਦਾ, ਜਿਹੜੇ ਹਮੇਸ਼ਾ ਹੀ ਅ, ਅਜਿਹੇ ਨੇਕ ਕਾਰਜਾਂ ਦੇ ਵਿੱਚ ਆਪਣਾ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ ਤੇ ਨਾਲ ਹੀ ਉਹ ਕਾਲਜ ਦੀਆਂ ਜਿਹੜੀਆਂ ਅ, ਸਾਡੇ ਜਿਹੜੇ ਕਾਲਜ ਦਾ ਹੈ, ਉਹਨੂੰ ਵੀ ਉਹ ਹਮੇਸ਼ਾ ਬੂਸਟ ਕਰਦੇ ਰਹਿੰਦੇ ਆ। ਟਾਈਮ ਟੂ ਟਾਈਮ ਉਹ ਸਾਡੇ ਨਾਲ ਅ, ਵਿਹੜੇ ਦੇ ਵਿੱਚ ਆਉਂਦੇ ਨੇ, ਬੱਚਿਆਂ ਨਾਲ ਵੀ ਮਿਲਦੇ ਨੇ ਤੇ ਬੱਚਿਆਂ ਨੂੰ ਸਹੂਲਤਾਂ ਪ੍ਰੋਵਾਈਡ ਕਰਵਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੰਦੇ ਨੇ। ਮੈਂ ਸਾਰਿਆਂ ਦਾ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ, ਆਪਣੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਡਜ਼ੀ ਪ੍ਰੀ ਸਕੂਲ ਤਲਵੰਡੀ ਸਾਬੋ ਲੈ ਕੇ ਆ ਰਿਹਾ ਹੈ ਤਲਵੰਡੀ ਸਾਬੋ ਦੇ ਬਾਗ ਦੇ ਵਿੱਚ ਖਿੜੇ ਹੋਏ ਛੋਟੇ-ਛੋਟੇ ਫੁੱਲਾਂ ਲਈ, ਹਾਂਜੀ, ਇੱਥੇ ਫੁੱਲਾਂ ਤੋਂ ਭਾਵ ਹੈ ਛੋਟੇ-ਛੋਟੇ ਬੱਚਿਆਂ ਦੇ ਲਈ ਇੱਕ ਬਹੁਤ ਹੀ ਐਕਸਾਈਟਿੰਗ ਕੰਪੀਟੀਸ਼ਨ, ਜਿਸ ਦਾ ਨਾਮ ਹੈ ਮਿਸ ਲਿਟਲ ਪੰਜਾਬਨ ਐਂਡ ਸਿੰਘ ਤਲਵੰਡੀ ਸਾਬੋ। ਟਾਈਟਲ ਜਿੱਤਣ ਵਾਲਿਆਂ ਨੂੰ ਮਿਲਣਗੇ ਬਹੁਤ ਹੀ ਐਕਸਾਈਟਿੰਗ ਪ੍ਰਾਈਜ਼ਸ। ਇਹ ਕੰਪੀਟੀਸ਼ਨ ਦੋ ਏਜ ਗਰੁੱਪਸ ਦੇ ਵਿੱਚ ਡਿਵਾਈਡ ਕੀਤਾ ਗਿਆ ਹੈ। ਪਹਿਲਾ ਏਜ ਗਰੁੱਪ ਹੈ ਜੀ ਢਾਈ ਤੋਂ ਪੰਜ ਸਾਲ ਦੇ ਬੱਚਿਆਂ ਦਾ ਅਤੇ ਦੂਸਰਾ ਹੈ ਛੇ ਤੋਂ ਅੱਠ ਸਾਲ ਦੇ ਬੱਚਿਆਂ ਦਾ। ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਦੇ ਲਈ ਤੁਹਾਨੂੰ ਸਿਰਫ ਦੇਣੇ ਪੈਣਗੇ ਆਡੀਸ਼ਨਸ, ਜੋ ਕਿ ਬਿਲਕੁਲ ਫ੍ਰੀ ਹਨ, ਔਰ ਇਹ ਆਡੀਸ਼ਨਸ ਹੋ ਰਹੇ ਨੇ ਅੱਠ ਦਸੰਬਰ ਦਿਨ ਐਤਵਾਰ ਨੂੰ ਕਿਡਜ਼ੀ ਪ੍ਰੀ ਸਕੂਲ ਤਲਵੰਡੀ ਸਾਬੋ ਦੇ ਵਿਹੜੇ, ਜਿਹੜਾ ਕਿ ਹੈਗਾ ਹੈ ਲੇਲੇ ਵਾਲੇ ਰੋਡ, ਗਲੀ ਨੰਬਰ ਪੰਜ ਦੇ ਬਿਲਕੁਲ ਸਾਹਮਣੇ। ਵਧੇਰੇ ਜਾਣਕਾਰੀ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਕੰਟੈਕਟ ਕਰੋ। ਧੰਨਵਾਦ।